ਸੋ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਰੂ ਕਰਦੇ ਹਾਂ ਅਗਲਾ ਸ਼ਬਦ, ਜਿਸ ਦਾ ਸਾਹਿਬ ਡਾਢਾ ਹੋਏ, ਤਿਸ ਨੂੰ ਮਾਰ ਨਾ ਸਕੈ ਕੋਇ। ਤੇ ਬੇਨਤੀ ਕਰਾਂ ਕਿ ਜਿਹੜੀ ਅੱਜ ਦੀ ਵੀਡੀਓ ਵਾ, ਇਹ ਮੈਂ ਕੀਬੋਰਡ ਤੇ ਬਣਾ ਰਿਹਾ ਵਾਂ। ਤੇ ਦੂਜੀ ਬੇਨਤੀ ਇਹ ਆ ਕਿ ਅੱਜ ਦਾ ਜਿਹੜਾ ਸ਼ਬਦ ਵਾ, ਇਹ ਸਾਰਾ ਵਾਈਟ ਸੁਰਾਂ ਦੇ ਉੱਪਰ ਹੋਏਗਾ। ਠੀਕ ਆ, ਬੜਾ ਹੀ ਸੁਰੀਲਾ ਤੇ ਸੁੰਦਰ ਸ਼ਬਦ ਆ, ਸਾਰਿਆਂ ਨੇ ਚੰਗੀ ਤਰ੍ਹਾਂ ਮਿਹਨਤ ਨਾਲ ਤਿਆਰ ਕਰਨਾ ਵਾ। ਤੇ ਆਹ ਹੈਗਾ ਇਹਦਾ ਸਕੇਲ, 1, 2, 3, ਠੀਕ। ਇਸ ਤਰੀਕੇ ਨਾਲ ਆਵਾਜ਼ ਘੁਮਾਇਆ ਕਰੋ ਤੇ ਫਿਰ ਸ਼ੁਰੂ ਕਰਨਾ। ਇੱਥੋਂ ਸ਼ੁਰੂ ਹੋਏਗਾ ਸ਼ਬਦ। 1, 2, 3, 1, 2, 3, ਸਟਾਰਟ। ਜਿਸ ਦਾ ਸਾਹਿਬ, ਧਿਆਨ ਨਾਲ ਦੇਖੋ, ਜਿਸ ਦਾ ਸਾਹਿਬ ਡਾਢਾ ਹੋਏ, ਡਾਢਾ ਹੋਏ, ਤਿਸ ਨੂੰ ਮਾਰ ਨਾ ਸਕੈ ਕੋਇ। ਧਿਆਨ ਨਾਲ ਦੇਖੋ, ਜਿਸ ਦਾ ਸਾਹਿਬ ਡਾਢਾ ਹੋਏ, ਤਿਸ ਨੂੰ ਮਾਰ ਨਾ ਸਕੈ ਕੋਇ। ਉਸ ਤੋਂ ਬਾਅਦ ਇੱਥੇ ਆ ਜਾਣਾ, ਤਿਸ ਨੂੰ ਮਾਰ ਨਾ ਸਕੈ ਕੋਇ, ਤਿਸ ਨੂੰ ਮਾਰ ਨਾ ਸਕੈ ਕੋਇ। ਧਿਆਨ ਨਾਲ ਦੇਖੋ, ਤਿਸ ਨੂੰ ਮਾਰ ਨਾ ਸਕੈ ਕੋਇ, ਤਿਸ ਨੂੰ ਮਾਰ ਨਾ ਸਕੈ ਕੋਇ। ਫਿਰ ਜਦੋਂ ਵਾਪਸ ਤੇ ਆਉਣਾ ਨਾ, ਜਿਸ ਦਾ ਸਾਹਿਬ ਡਾਢਾ ਹੋਏ, ਇੱਕ ਨਵੀਂ ਹਰਕਤ ਵਾ, ਉਹ ਲੈ ਕੇ ਵਾਪਸ ਆਉਣਾ, ਉੱਦਾਂ ਨਹੀਂ। ਸ਼ੁਰੂ ਕਰਦੇ। ਤਿਸ ਨੂੰ ਮਾਰ ਨਾ ਸਕੈ ਕੋਇ, ਤਿਸ ਨੂੰ ਮਾਰ ਨਾ ਸਕੈ ਕੋਇ। ਗੌਰ ਨਾਲ ਦੇਖੋ, ਤਿਸ ਨੂੰ ਮਾਰ ਨਾ ਸਕੈ ਕੋਇ, ਕੋਇ, ਤਿਸ ਨੂੰ ਮਾਰ ਨਾ ਸਕੈ ਕੋਇ। ਗੌਰ ਨਾਲ ਦੇਖੋ, ਤਿਸਨੋ ਮਾਰ ਨ ਸਕੈ ਕੋਇ, ਤਿਸਨੋ ਮਾਰ ਨ ਸਕੈ ਕੋਇ, ਜਿਸ ਦਾ ਸਾਹਿਬ ਡਾਢਾ ਹੋਇ, ਤਿਸਨੋ ਮਾਰ ਨ ਸਕੈ ਕੋਇ। ਫਿਰ ਖਾਲੀ। ਠੀਕ ਜੀ, ਵਧੀਆ ਤਰੀਕੇ ਨਾਲ ਕਰੋ ਮਿਹਨਤ।